ਨਹੀਂ ਨਹੀਂ ਨਹੀਂ, ਵਿੱਚ ਲਾ ਕੇ ਇੱਧਰ ਘੁੰਮ ਉਹ ਗੱਡੀ ਇੱਥੇ ਸਬਜ਼ੀ ਲੈ ਕੇ ਜਿਹੜੀ ਥੱਲੇ ਸੀਗੀ।
ਅੱਛਾ ਅੱਛਾ।
ਹੈ ਨਾ, ਨਿਕਲ ਕੇ ਇਹ ਗੱਡੀ ਇੱਧਰੋਂ ਆਉਂਦੀ ਸੀਗੀ।
ਇਹ ਤੇਜ਼ ਹੋਣੀ ਫਿਰ, ਇਹਨਾਂ ਦੇਖਿਆ ਨਹੀਂ।
ਨੰਬਰ ਦੋ ਤੇਜ਼ ਵੀ ਹੋਣੀ ਭਾਜੀ, ਧਿਆਨ ਕਿਤੇ ਆਲੇ ਦੁਆਲੇ ਜਾਂ ਗੱਲਾਂ ਕਰਨੇ 'ਚ ਕੁਛ ਵੀ ਰੱਖ ਲੈ ਕਿਤੇ ਕਿਤੇ। ਅਸੀਂ ਮਗਰ ਮਗਰੇ ਸੀਗੇ, ਇੱਧਰ ਨਾਲੇ ਨਾਲ ਸੀਗੇ ਅਸੀਂ ਵੀ।
ਅੱਛਾ ਅੱਛਾ।
ਹੈ ਨਾ, ਤੇ ਯਕਦਮ ਇਹਨਾਂ ਨੇ ਕਿ ਦੇਖਦੇ ਅੱਖਾਂ ਦੇ ਸਾਹਮਣੇ ਹੀ ਹੋ ਗਿਆ। ਇਹ ਗੱਡੀ ਆਪ ਸਿੱਧੀ ਕੀਤੀ ਆਪਾਂ ਭਾਜੀ।
ਉਹਨਾਂ ਦਾ ਵਿਚਾਰਿਆਂ ਦਾ ਕੋਈ ਕਸੂਰ ਨਹੀਂ कोई बात
हमने आगे उठाई है, हमने गाड़ी जो है अब इन्होंने इशारा करा ना ऐसे, ਗੱਡੀ पूरी पलटी पूरी पलटी हुई थी।
हाँ, हाँ। हाँ। पलटी हुई थी ਗੱਡੀ।
आके फिर हम सब ने भैया वगैरह ने उठा के सीधी करी गाड़ी, तो ये तो बीच दबे हुए थे। एम्बुलेंस तो कितनी देर बाद आई।
ਜੇ ਰਾਤ ਹੁੰਦੀ ਨਾ, ਫੇਰ ਨਹੀਂ ਕਿਸੇ ਨੇ ਦੇਖਣਾ ਸੀਗਾ ਇਹਨਾਂ ਨੂੰ।
बिल्कुल भी नहीं,
ਮਰ ਜਾਣਾ ਸੀਗਾ। ਕੁੜੀ ਕਿਤੇ ਸੀਰੀਅਸ ਸੀਗੀ ਨਾ।
ਉਹਦਾ ਸਿਰ ਫਸ ਗਿਆ ਪਿੱਛੇ, ਬਹੁਤ ਮੁਸ਼ਕਿਲ ਨਾਲ ਕੱਢੀ।
ਉਹ ਤਾਕੀ ਤਾਂ ਖੁੱਲੀ ਨਹੀਂ ਹਜੇ ਭਾਜੀ, ਉਹ ਨਹੀਂ ਤਾਕੀ ਖੁੱਲੀ। ਅਸੀਂ ਪਿੱਛੇ ਬੱਟ ਸਾਡੇ ਤਾਕੀ ਨੂੰ ਨੂੰ ਉਹ ਨਹੀਂ ਤਾਕੀ ਖੁੱਲੀ।
ਜਿਹੜਾ ਗੱਡੀ ਨਹੀਂ ਚਲਾ ਰਿਹਾ, ਇੱਕ ਸੌ ਬਾਰਾਂ ਨੰਬਰ ਤੇ ਫੋਨ ਨਹੀਂ ਚੱਕਦਾ, ਸੌ ਨੰਬਰ ਤੇ ਫੋਨ ਨਹੀਂ ਚੱਕਦਾ। ਅੱਧਾ ਘੰਟਾ ਐਕਸੀਡੈਂਟ ਹੋਏ ਨੂੰ ਹੋਇਆ, ਕੋਈ ਪੁਲਿਸ ਨਹੀਂ ਆ ਰਹੀ, ਕੋਈ ਐਂਬੂਲੈਂਸ ਨਹੀਂ ਆ ਰਹੀ। ਪੂਰੇ ਅੱਧੇ ਘੰਟੇ ਬਾਅਦ ਗੱਡੀਆਂ ਆਈਆਂ। ਇੰਨੇ ਪਰੇਸ਼ਾਨ, ਜੇ ਪਬਲਿਕ ਨਾ ਗੱਡੀਆਂ ਰੋਕਦੀ, ਬਹੁਤ ਵੱਡਾ ਨੁਕਸਾਨ ਹੋ ਰਿਹਾ ਸੀਗਾ। ਇੰਨੀ ਮਾੜੀ ਘਟੀਆ ਕਾਰਜਕਾਰੀ। ਸਾਰੇ ਲੋਕਾਂ ਨੂੰ ਦੱਸੋ ਜੀ, ਪੁੱਛੋ ਤੁਸੀਂ, ਬਿਆਨ ਲਓ ਕੱਲੇ ਕੱਲੇ ਬੰਦੇ।
ਲੈ ਕੇ ਉੱਥੇ ਦੀ ਚੜੀ ਤੇ ਆਏ ਨਾ, ਉਹ ਗੱਡੀ ਆਂਦੀ ਸੀ ਪਿੱਛੇ ਦੀ ਸਪੀਡ ਨਾਲ, ਉਹਨਾਂ ਤੇ ਗੱਡੀ ਨਹੀਂ ਸੰਭਲ ਹੋਈ, ਉਹ ਉਹ ਵਿੱਚ ਪਿੱਛੇ ਵੱਜੀ, ਪਲਟ ਗਈ।
ਅੱਛਾ, ਗੱਡੀ 'ਚ ਕੌਣ ਕੌਣ ਬੈਠਾ ਸੀ? ਕਿਹੜੇ ਕਿਹੜੇ?
ਇਹਦੇ 'ਚ ਵੀ ਸ- ਪਰਿਵਾਰ ਸੀ, ਉਹਦੇ 'ਚ ਵੀ ਪਰਿਵਾਰ ਸੀ। ਇਹਦੇ 'ਚ ਸੀ ਅ, ਦੋ, ਇੱਕ ਬੰਦਾ ਤਿੰਨ ਲੇਡੀਆਂ, ਉਹਦੇ 'ਚ ਦੋ ਬੰਦੇ ਤਿੰਨ ਲੇਡੀਆਂ।
ਪਤਾ ਕਿੱਥੇ ਨੂੰ ਜਾਣਾ ਸੀ ਇਹਨਾਂ ਨੇ?
ਇਹ ਮੇਰੇ ਖਿਆਲ ਸਤਸੰਗ ਬਿਆਸ ਤੋਂ ਆਏ ਸੀ ਜੀ, ਜਾਣਾ ਇਹਨਾਂ ਨੇ ਮੇਰੇ ਖਿਆਲ ਚੰਡੀਗੜ੍ਹ ਉੱਧਰ ਦਾ ਜੀ।
ਤੇ ਬਚਾਅ ਹੋਇਆ ਹੁਣ ਸਰ?
ਹਾਂ ਹਾਂ, ਬਚਾ ਜੀ, ਇੱਕ ਕੁੜੀ ਸੀਰੀਅਸ ਹੈ, ਬਾਕੀ ਬਚਾਇਆ ਬਾ- ਬਾਬੇ ਦੀ ਕਿਰਪਾ।
ਉਹਨੂੰ ਕਿੱਥੇ ਰੈਫਰ ਕੀਤਾ?
ਉਹਨਾਂ ਨੂੰ ਲੈ ਕੇ ਗਏ ਜੀ ਬਲਾਚੌਰ।
ਭਾਈ, ਆਪਣਾ ਨਾਮ ਕਿਆ ਜੀ?
ਮੇਰਾ ਨਾਮ ਭਾਜੀ ਮਨਜੀਤ ਸਿੰਘ ਹੈ ਜੀ।
ਭਾਈ, ਕਿੱਦਾਂ ਐਕਸੀਡੈਂਟ ਹੋਇਆ?
ਇਹ ਭਾਜੀ ਆਪਾਂ ਮਗਰ ਮਗਰੇ ਸੀਗੇ ਤੇ ਇਹ ਗੱਡੀ ਉਹ ਇੱਥੇ ਖੜੀ ਸੀਗੀ, ਇਹ ਪਿੱਛੋਂ ਆ ਕੇ ਲੱਗੀ ਗੱਡੀ ਕਿੱਦਾਂ ਜੀ।
ਕਿਹੜੀ ਗੱਡੀਆਂ ਸੀਗੀਆਂ ਦੋਨੋਂ?
ਇੱਕ ਆਲਟੋ ਹੈ, ਇੱਕ ਉਹ ਸਵਿਫਟ ਹੈ ਜੀ।
ਇਹ ਕਿੱਥੇ ਨੂੰ ਜਾ ਰਹੇ ਸੀ, ਪਤਾ ਕੁਛ?
ਇੱਧਰੋਂ ਆ ਰਿਹਾ ਸੀ ਬਲਾਚੌਰ ਸਾਈਡ ਤੋਂ, ਇੱਧਰ ਜਾ ਰਹੇ ਸੀ ਰੋਪੜ ਸਾਈਡ ਨੂੰ।
ਰੋਂਗ ਸਾਈਡ ਤੋਂ ਆ ਰਹੀ ਗੱਡੀ?
ਨਹੀਂ ਨਹੀਂ, ਰੋਂਗ ਸਾਈਡ ਨਹੀਂ ਸੀਗੀ ਜੀ, ਸਹੀ ਸੀਗੀਆਂ।
ਪਿੱਛੇ ਦੇ ਮਾਰ।
ਹਾਂਜੀ, ਪਿੱਛੋਂ ਗੱਡੀ ਲੱਗੀ ਆ ਆ ਕੇ ਜੀ।
ਅੱਛਾ, ਪਿੱਛੋਂ ਲੱਗੀ।
ਹਾਂਜੀ, ਇਹ ਪਿੱਛੋਂ ਲੱਗੀ ਆ ਕੇ। ਉਹ ਗੱਡੀ ਖੜੀ ਹੋ ਕੇ ਸਬਜ਼ੀ ਲੈ ਕੇ ਤੁਰੀ ਸੀਗੀ ਗੱਡੀ, ਇਹਨਾਂ ਨੇ ਕਿ ਥੱਲੇ ਸੀ ਅਜੇ ਕੱਚੇ ਤੇ ਹੀ, ਤੇ ਇਹ ਪਿੱਛੋਂ ਆ ਕੇ ਗੱਡੀ ਲੱਗੀ।
ਅੱਛਾ, ਪਿੱਛੇ ਆ ਗਈ।
ਹਾਂਜੀ।
ਗੱਡੀ ਦੇਖ ਰਹੇ ਆ ਕਿ ਕਾਫੀ ਨੁਕਸਾਨ ਹੋ ਗਿਆ, ਗੱਡੀ ਬਿਲਕੁਲ ਖਤਮ ਹੋ
ਹਾਂਜੀ, ਗੱਡੀ ਤਾਂ ਖਤਮ ਹੈ ਜੀ। ਗੱਡੀ ਅਸੀਂ ਸਿੱਧੀ ਕੀਤੀ ਹੈ ਜੀ।
ਇਸ ਅਲਟੋ ਗੱਡੀ 'ਚ ਕੌਣ ਕੌਣ ਬੈਠਾ ਸੀਗਾ?
ਫੈਮਿਲੀ ਸੀਗੀ ਉਹਨਾਂ ਦੀ ਸਾਰੀ। ਹਾਂਜੀ, ਨਾਲਾਗੜ੍ਹ ਦੇ।
ਮਾਤਾ ਸੀ, ਦੋ ਕੁੜੀਆਂ ਸੀ, ਇੱਕ ਬੇਟਾ ਸੀ, ਇੱਕ ਆਪ ਸੀ।
ਕਿੱਥੋਂ ਆ ਰਹੇ ਸੀਗੇ?
ਇਹ ਬਿਆਸ ਤੋਂ ਆ ਰਹੇ ਸੀ।
ਨਾਲਾਗੜ੍ਹ।
ਨਾਲਾਗੜ੍ਹ ਜਾਣਾ ਸੀ, ਹਾਂਜੀ।
ਅਲਟੋ ਗੱਡੀ ਵਾਲੇ ਨੇ?
ਆਲਟੋ ਗੱਡੀ ਵਾਲਿਆਂ ਨੇ।
ਤੇ ਦੂਏ ਨੇ ਕਿੱਥੇ ਆਣਾ ਸੀਗਾ?
ਉਹ ਤਾਂ ਲੋਕਲ ਹੀ ਹੈ ਜੀ।
ਉਹ ਤਾਂ ਬਲਾਚੌਰ ਦਾ ਨੰਬਰ।
ਲੋਕਲ ਹੀ ਹੈ ਉਹ ਤਾਂ, ਹਾਂਜੀ।
ਕੀ ਮਤਲਬ ਕਹਿਣਾ ਚਾਹੁੰਦੇ ਜਿੱਦਾਂ ਐਕਸੀਡੈਂਟ ਵੱਧ ਰਹੇ ਆ?
ਬਸ ਹੁਣ ਕਹਿਣਾ ਕੀ ਆ ਜੀ, ਆਪਣੀ ਸੇਫਟੀ ਆਪਣੇ ਹੱਥ ਹੈ ਜੀ ਹੁਣ ਤਾਂ।
ਸਪੀਡ ਦੀ ਵਜ੍ਹਾ ਨਾਲ ਹੋਇਆ।
ਸਪੀਡ ਦੀ ਵਜ੍ਹਾ ਨਾਲ ਹੀ ਹੋਇਆ ਜੀ।
ਅੱਛਾ, ਸਪੀਡ ਦੀ ਵਜ੍ਹਾ ਨਾਲ?
ਹਾਂ, ਸਪੀਡ ਦੀ ਵਜ੍ਹਾ, ਇਹ ਗੱਡੀ ਬਹੁਤ ਹੀ ਤੇਜ਼ ਸੀ।
ਅੱਛਾ, ਆਲਟੋ ਗੱਡੀ ਤੇਜ਼ ਸੀ।
ਉਹ ਪਿੱਛੇ ਦੇ ਉਹਨਾਂ ਨੇ ਹਜਾ ਪਿੱਛੇ ਚੜਾਈ ਹੈ, ਤਾਂ ਚੱਕ ਕੇ ਉਹ ਲੈ ਗਿਆ, ਉੱਥੇ ਲੈ ਗਿਆ ਇਹ ਪਲਟੀ।
ਆਲਟੋ ਗੱਡੀ ਵਿੱਚ ਕੌਣ ਕੌਣ ਸੀਗੇ ਸਵਾਰ?
ਇਹਦੇ 'ਚ ਇੱਕ ਮਾਤਾ ਸੀ, ਦੋ ਬੇਟੀਆਂ ਸੀ, ਇੱਕ ਬੇਟਾ, ਇੱਕ ਆਪ ਪਰਸਨ।
ਉਹਨਾਂ ਦਾ ਬਚਾਅ ਹੋਇਆ?
ਹਾਂ, ਬਚਾ ਜੀ। ਇੱਕ ਅ, ਲੜਕੀ ਸੀਰੀਅਸ ਹੈ, ਉਹਦੀ ਲੱਤ ਟੁੱਟ ਗਈ ਵੀ ਹੈ, ਸਿਰ 'ਚ ਦਬਾ ਆ ਗਿਆ ਵਾ ਉਹਦਾ।
ਉਧਰ ਗੱਡੀ ਵਾਲੇ?
ਲੱਤਾਂ ਉਹ ਸਹੀ ਹੈ ਜੀ, ਥੋੜ੍ਹੇ ਲੱਗ ਲਓ।
ਉਹ ਸਾਰੀ ਫੈਮਿਲੀ।
ਇੱਕ ਕੁੜੀ ਦੀ ਲੱਤ ਹੋਇਆ ਉਹਦੀ।
ਉਹ ਸਹੀ ਹੈ ਉਦਾਂ।
ਉਹ ਤੱਕ ਟੁੱਟੀ ਨਹੀਂ ਹੈਗੀ।
ਚੱਲਦੀ।
ਇਹਦੇ 'ਚ ਦੋ ਕੁੜੀਆਂ ਦੇ ਲੱਤਾਂ ਟੁੱਟ ਗਈਆਂ
ਇਹ ਇਹ ਇੱਧਰ ਇੱਕ ਜ਼ਿਆਦਾ ਸੀਰੀਅਸ ਹੈ ਭਾਜੀ, ਇੱਕ ਜ਼ਿਆਦਾ ਸੀਰੀਅਸ ਹੈ, ਉਹ ਬਲਾਚੌਰ ਸਿਵਲ ਹਸਪੀਟਲ ਗਏ ਆ ਹੁਣ।
ਉੱਥੇ ਦੇਖੋ ਕਿੱਥੇ ਰੈਫਰ ਕਰਦੇ, ਪਰਮਾਤਮਾ ਨੂੰ ਬਚਾ ਲਵੇ ਯਾਰ।